ਕੁਝ ਘਰ ਇੱਟਾਂ ਨਾਲ ਨਹੀਂ, ਡਰ ਨਾਲ ਬਣੇ ਹੁੰਦੇ ਹਨ। ਜਿੱਥੇ ਦੌਲਤ ਹੋਵੇ, ਉੱਥੇ ਖੁਸ਼ੀ ਜ਼ਰੂਰੀ ਨਹੀਂ। ਕੋਠਾ ਸਿਰਫ ਇੱਕ ਇਮਾਰਤ ਨਹੀਂ, ਇਹ ਇੱਕ ਸੋਚ ਹੈ ਜੋ ਅੰਦਰ ਰਹਿਣ ਵਾਲਿਆਂ ਨੂੰ ਚੁੱਪ ਰਹਿਣਾ ਸਿਖਾਉਂਦੀ ਹੈ। bookbaani, ਜਿੱਥੇ ਕਿਤਾਬਾਂ ਬੋਲਦੀਆਂ ਨੇ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਸਾਹਿਤ ਦੇ ਇੱਕ ਗੰਭੀਰ, ਹਿਲਾਉਣ ਵਾਲੇ ਨਾਵਲ ਦੀ, kothe kharak singh। ਸਾਡਾ ਹੌਸਲਾ ਵਧਾਉਣ ਲਈ bookbaani channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਆਓ ਇਸ ਨਾਵਲ ਦੀਆਂ ਪਰਤਾਂ ਖੋਲੀਏ। ਇਹ ਸਿਰਫ ਇੱਕ ਕਹਾਣੀ ਨਹੀਂ, ਸਗੋਂ ਪੰਜਾਬੀ ਸਮਾਜ ਦੇ ਉਸ ਪਹਿਲੂ ਦੀ ਤਸਵੀਰ ਹੈ ਜਿੱਥੇ ਦੌਲਤ, ਤਾਕਤ ਤੇ ਰੁਤਬਾ ਇਹ ਇਨਸਾਨੀ ਰਿਸ਼ਤਿਆਂ ਤੇ ਭਾਰੀ ਪੈ ਜਾਂਦੇ ਨੇ। ਲੇਖਕ ram saroop ankhi ਸਾਨੂੰ ਇੱਕ ਅਜਿਹੇ ਘਰ ਵਿੱਚ ਲੈ ਜਾਂਦੇ ਨੇ ਜਿੱਥੇ ਪੈਸਾ, ਜ਼ਮੀਨ, ਇੱਜ਼ਤ ਸਭ ਕੁਝ ਹੈ, ਪਰ ਸੁੱਖ, ਪਿਆਰ ਤੇ ਆਜ਼ਾਦੀ ਉਹ ਬਿਲਕੁਲ ਗਾਇਬ ਨੇ। ਆਓ ਸਭ ਤੋਂ ਪਹਿਲਾਂ ਇਸ ਦੇ ਮਾਹੌਲ ਨੂੰ ਸਮਝੀਏ। ਨਾਵਲ ਸਾਨੂੰ ਪਿੰਡ ਤੋਂ ਥੋੜਾ ਵੱਖਰੇ, ਇੱਕ ਵੱਡੇ ਤੇ ਕੀ ਕਵਾਂ ਰੌਬਦਾਰ ਕੋਠੇ ਵਿੱਚ ਲੈ ਜਾਂਦਾ ਹੈ। ਇਹ ਸਿਰਫ ਇੱਕ ਘਰ ਨਹੀਂ ਹੈ।
ਹੂੰ
ਇਸ ਦੀਆਂ ਉੱਚੀਆਂ ਕੰਧਾਂ ਤੇ ਭਾਰੀ ਦਰਵਾਜ਼ੇ ਇਸ ਨੂੰ ਬਾਹਰਲੀ ਦੁਨੀਆ ਤੋਂ ਵੱਖ ਕਰਦੇ ਨੇ, ਪਰ ਇਸ ਦੀ ਸਭ ਤੋਂ ਵੱਡੀ ਖਾਸੀਅਤ ਇਸ ਦੇ ਅੰਦਰ ਦੀ ਚੁੱਪ ਹੈ।
ਹੂੰ ਇਹ ਇਹ ਸ਼ਾਂਤੀ ਵਾਲੀ ਚੁੱਪ ਨਹੀਂ, ਸਗੋਂ ਇੱਕ ਭਾਰੀ ਦਬਾਅ ਵਾਲੀ ਖਾਮੋਸ਼ੀ ਹੈ।
ਤੇ ਇੱਥੇ ਹੀ ਲੇਖਕ ਦੀ ਕਲਾ ਸ਼ੁਰੂ ਹੁੰਦੀ ਹੈ। ਇਹ ਕੋਠਾ ਸਿਰਫ ਇੱਟਾਂ ਤੇ ਗਾਰੇ ਦਾ ਬਣਿਆ ਢਾਂਚਾ ਨਹੀਂ ਹੈ, ਇਹ ਇੱਕ ਬਹੁਤ ਸ਼ਕਤੀਸ਼ਾਲੀ ਪ੍ਰਤੀਕ ਹੈ।
ਪ੍ਰਤੀਕ ਕਿਸ ਚੀਜ਼ ਦਾ?
ਇਹ ਖੜਕ ਸਿੰਘ ਦੇ ਦਬਦਬੇ ਦਾ, ਉਸ ਦੀ ਤਾਕਤ ਦਾ ਤੇ ਸਭ ਤੋਂ ਵੱਧ ਇੱਕ ਮਾਨਸਿਕ ਕੈਦਖਾਨੇ ਦਾ ਪ੍ਰਤੀਕ ਹੈ। ਇਸ ਦੀ ਚੁੱਪ ਇਸ ਲਈ ਅਜੀਬ ਹੈ ਕਿਉਂਕਿ ਇਹ ਅ, ਕੁਦਰਤੀ ਨਹੀਂ ਹੈ।
ਹਾਂ।
ਇਹ ਸਾਲਾਂ ਦੀ ਸਿਖਲਾਈ ਦਾ ਨਤੀਜਾ ਹੈ, ਇੱਕ ਅਜਿਹੀ ਵਿਰਾਸਤ ਜੋ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਨੂੰ ਸੌਂਪੀ ਗਈ ਹੈ।
ਤੇ ਇਸ ਕੋਠੇ ਦਾ ਮਾਲਕ ਖੜਕ ਸਿੰਘ ਉਹੀ ਇਸ ਚੁੱਪ ਦਾ ਰਚਨਹਾਰ ਹੈ। ਉਹ ਬਹੁਤ ਘੱਟ ਬੋਲਦਾ ਹੈ, ਪਰ ਉਸ ਦੇ ਹੋਣ ਦਾ ਅਹਿਸਾਸ ਹੀ ਸਭ ਨੂੰ ਖਾਮੋਸ਼ ਕਰ ਦਿੰਦਾ ਹੈ।
ਮੈਨੂੰ ਇਹ ਗੱਲ ਹਮੇਸ਼ਾ ਹੈਰਾਨ ਕਰਦੀ ਹੈ ਕਿ ਪਿੰਡ ਦੇ ਬਾਕੀ ਲੋਕ ਇਸ ਕੋਠੇ ਨੂੰ ਇੱਜ਼ਤ ਨਾਲ ਕਿਉਂ ਵੇਖਦੇ ਸੀ?
ਹਾਂ, ਇਹ ਇੱਕ ਬਹੁਤ ਵਧੀਆ ਸਵਾਲ ਹੈ। ਦੇਖੋ, ਬਾਹਰੋਂ ਦੇਖਣ ਵਾਲਿਆਂ ਲਈ ਕੋਠਾ ਖੁਸ਼ਹਾਲੀ ਤੇ ਰੁਤਬੇ ਦਾ ਨਿਸ਼ਾਨ ਹੈ।
ਅੱਛਾ।
ਉਹ ਸਿਰਫ ਉੱਚੀਆਂ ਕੰਧਾਂ ਦੇਖਦੇ ਨੇ, ਅੰਦਰ ਦੀ ਘੁਟਣ ਨਹੀਂ। ਖੜਕ ਸਿੰਘ ਨੇ ਸਮਾਜ ਵਿੱਚ ਆਪਣਾ ਇੱਕ ਅਜਿਹਾ ਅਕਸ ਬਣਾਇਆ ਹੋਇਆ ਹੈ ਜੋ ਡਰ ਤੇ ਆਧਾਰਿਤ ਹੈ, ਇੱਜ਼ਤ ਤੇ ਨਹੀਂ।
ਮਤਲਬ ਲੋਕ ਉਸ ਦੀ ਤਾਕਤ ਤੋਂ ਡਰਦੇ ਸੀ, ਇਸ ਲਈ ਉਸ ਦੇ ਘਰ ਨੂੰ ਇੱਜ਼ਤ ਦਿੰਦੇ ਸੀ?
ਬਿਲਕੁਲ, ਇਹੀ ਤਾਂ ਇਸ ਨਾਵਲ ਦੀ ਇੱਕ ਵੱਡੀ ਵਿਡੰਬਣਾ ਹੈ ਕਿ ਜੋ ਚੀਜ਼ ਬਾਹਰੋਂ ਤਾਕਤ ਦਾ ਨਿਸ਼ਾਨ ਹੈ, ਉਹੀ ਅੰਦਰੋਂ ਕਮਜ਼ੋਰੀ ਤੇ ਦਮਨ ਦਾ ਸਭ ਤੋਂ ਵੱਡਾ ਸਬੂਤ ਹੈ।
ਮਤਲਬ ਖੜਕ ਸਿੰਘ ਦੀ ਸੋਚ ਵਿੱਚ ਘਰ ਇੱਕ ਕਿਲੇ ਵਰਗਾ ਸੀ ਜਿਸ ਨੂੰ ਉਸਨੇ ਬਚਾਉਣਾ ਹੈ ਤੇ ਪਰਿਵਾਰ ਉਸ ਦੀ ਫੌਜ ਹੈ।
ਜਿਸ ਨੇ ਉਸ ਦੇ ਨਿਯਮਾਂ ਦੀ ਪਾਲਣਾ ਕਰਨੀ ਹੈ। ਹਾਂਜੀ, ਖਾਸ ਕਰਕੇ ਔਰਤਾਂ, ਜਿਨ੍ਹਾਂ ਨੂੰ ਉਹ ਸਿਰਫ ਇੱਜ਼ਤ ਦੀ ਰਖਵਾਲੀ ਦਾ ਇੱਕ ਸਾਧਨ ਸਮਝਦਾ ਹੈ।
ਹੂੰ।
ਉਸ ਲਈ ਭਾਵਨਾਵਾਂ, ਮਤਲਬ ਜਜ਼ਬਾਤ, ਇੱਕ ਕਮਜ਼ੋਰੀ ਨੇ। ਉਹ ਮੰਨਦਾ ਸੀ ਕਿ ਘਰ ਸਿਰਫ ਨਿਯਮਾਂ ਤੇ ਅਨੁਸ਼ਾਸਨ ਨਾਲ ਚੱਲਦੇ ਨੇ ਤੇ ਇਸ ਅਨੁਸ਼ਾਸਨ ਦਾ ਸਭ ਤੋਂ ਵੱਡਾ ਹਥਿਆਰ ਚੁੱਪ ਹੈ।
ਪਰ ਲੇਖਕ ਇਹ ਇਸ਼ਾਰਾ ਦੇ ਦਿੰਦਾ ਹੈ ਕਿ ਜਿਸ ਚੁੱਪ ਤੇ ਇਹ ਕਿੱਲਾ ਖੜਾ ਹੈ, ਉਸ ਵਿੱਚ ਹੁਣ ਤਰੇੜਾਂ ਆਣੀਆਂ ਸ਼ੁਰੂ ਹੋਣ ਵਾਲੀਆਂ ਨੇ।
ਹਾਂ, ਬਿਲਕੁਲ।
ਇਹ ਕੋਠੇ ਦੀ ਇੱਕ ਤਸਵੀਰ ਤਾਂ ਬਣ ਗਈ, ਪਰ ਸਵਾਲ ਇਹ ਹੈ ਕਿ ਇਹ ਮਾਹੌਲ ਪੈਦਾ ਕਿਵੇਂ ਹੋਇਆ?
ਸਿਰਫ ਇੱਕ ਬੰਦੇ ਦਾ ਡਰ ਤਾਂ ਸਾਲਾਂ ਤੱਕ ਇੱਕ ਪੂਰੇ ਪਰਿਵਾਰ ਨੂੰ ਕਾਬੂ ਵਿੱਚ ਰੱਖਣ ਲਈ ਕਾਫੀ ਨਹੀਂ ਹੋ ਸਕਦਾ। ਇਹ ਚੁੱਪ ਸਿਖਾਈ ਕਿਵੇਂ ਜਾਂਦੀ ਸੀ ਪੀੜ੍ਹੀ ਦਰ ਪੀੜ੍ਹੀ?
ਇੱਥੇ ਅ, ਇੱਥੇ ਲੇਖਕ ਮਨੋਵਿਗਿਆਨ ਦੀਆਂ ਗਹਿਰਾਈਆਂ ਵਿੱਚ ਉਤਰਦਾ ਹੈ। ਇਹ ਚੁੱਪ ਦੀ ਸਿਖਲਾਈ ਕੋਈ ਰਸਮੀ ਸਿੱਖਿਆ ਨਹੀਂ ਹੈ।
ਤਾਂ ਫਿਰ ਕਿਵੇਂ?
ਇਹ ਰੋਜ਼ਾਨਾ ਜੀਵਨ ਦੇ ਛੋਟੇ-ਛੋਟੇ ਪਲਾਂ ਵਿੱਚ ਵਾਪਰਦੀ ਹੈ। ਜਿਵੇਂ ਜਦੋਂ ਇੱਕ ਬੱਚਾ ਕੋਈ ਸਵਾਲ ਪੁੱਛਦਾ ਹੈ ਤੇ ਜਵਾਬ ਦੀ ਥਾਂ ਤੇ ਉਸ ਨੂੰ ਇੱਕ ਠੰਡੀ, ਘੋੜਦੀ ਹੋਈ ਨਜ਼ਰ ਮਿਲਦੀ ਹੈ, ਤਾਂ ਉਹ ਸਿੱਖ ਜਾਂਦਾ ਹੈ ਕਿ ਜਿਗਿਆਸਾ ਇੱਕ ਗੁਨਾਹ ਹੈ।
ਜਾਂ ਜਦੋਂ ਕੋਈ ਨੂੰਹ ਆਪਣੀ ਕੋਈ ਮਾਮੂਲੀ ਇੱਛਾ ਜ਼ਾਹਿਰ ਕਰਦੀ ਹੈ ਤੇ ਉਸ ਨੂੰ ਪੂਰੀ ਤਰ੍ਹਾਂ ਅਣਦੇਖਿਆ ਕਰ ਦਿੱਤਾ ਜਾਂਦਾ ਹੈ, ਤਾਂ ਉਸ ਨੂੰ ਇਹ ਸਿਖਾਇਆ ਜਾਂਦਾ ਹੈ ਕਿ ਉਸ ਦੀਆਂ ਇੱਛਾਵਾਂ ਦਾ ਕੋਈ ਮੁੱਲ ਨਹੀਂ।
ਹਾਂ।
ਇਹ ਛੋਟੇ-ਛੋਟੇ ਰੋਜ਼ਾਨਾ ਦੇ ਸਬਕ ਹੁੰਦੇ ਨੇ।
ਤੁਸੀਂ ਬਿਲਕੁਲ ਸਹੀ ਸਮਝਿਆ। ਇਸ ਤਰ੍ਹਾਂ ਚੁੱਪ ਇੱਕ ਆਦਤ ਤੋਂ ਵੱਧ ਕੇ ਇੱਕ ਇੱਕ ਵਿਰਾਸਤ ਬਣ ਜਾਂਦੀ ਹੈ। ਬੱਚੇ ਦੇਖਦੇ ਨੇ ਕਿ ਉਹਨਾਂ ਦੀ ਮਾਂ ਚੁੱਪ ਹੈ, ਉਹਨਾਂ ਦੀ ਦਾਦੀ ਚੁੱਪ ਸੀ, ਤੇ ਉਹ ਇਸ ਨੂੰ ਜੀਵਨ ਦਾ ਇੱਕ ਅਟਲ ਨਿਯਮ ਮੰਨ ਲੈਂਦੇ ਨੇ।
ਲੋੜ ਵੀ ਨਹੀਂ ਪੈਂਦੀ ਹੋਣੀ।
ਬਿਲਕੁਲ ਨਹੀਂ। ਉਸ ਦੁਆਰਾ ਬਣਾਇਆ ਗਿਆ ਸਿਸਟਮ ਹੁਣ ਆਪਣੇ ਆਪ ਚੱਲ ਰਿਹਾ ਹੈ। ਹਰ ਕੋਈ ਖੁਦ ਆਪਣਾ ਜੇਲਰ ਬਣ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਤੇ ਹਰ ਵੇਲੇ ਨਜ਼ਰ ਰੱਖੀ ਜਾ ਰਹੀ ਹੈ।
ਪਰ ਇਸ ਮਾਹੌਲ ਦਾ ਰਿਸ਼ਤਿਆਂ ਤੇ ਕੀ ਅਸਰ ਪੈਂਦਾ ਸੀ? ਕੀ ਉੱਥੇ ਪਤੀ-ਪਤਨੀ ਜਾਂ ਮਾਂ-ਧੀ ਵਰਗੇ ਰਿਸ਼ਤੇ ਸਨ ਜਾਂ ਸਿਰਫ ਅਹੁਦੇ ਸਨ?
ਰਿਸ਼ਤੇ ਮੌਜੂਦ ਨੇ, ਪਰ ਉਹਨਾਂ ਵਿੱਚੋਂ ਭਾਵਨਾ ਕੱਢ ਦਿੱਤੀ ਗਈ ਹੈ।
ਮਤਲਬ?
ਮਤਲਬ ਉਹ ਪਿਆਰ ਨਾਲ ਨਹੀਂ, ਸਗੋਂ ਇੱਕ ਫਰਜ਼ ਵਾਂਗ ਨਿਭਾਏ ਜਾਂਦੇ ਨੇ। ਪਤੀ ਪਤਨੀ ਕਮਰੇ ਵਿੱਚ ਰਹਿੰਦੇ ਨੇ, ਪਰ ਉਹਨਾਂ ਵਿਚਕਾਰ ਮੀਲਾਂ ਦੀ ਦੂਰੀ ਹੁੰਦੀ ਹੈ।
ਹੂੰ।
ਮਾਂ ਆਪਣੇ ਬੱਚਿਆਂ ਨੂੰ ਪਿਆਰ ਕਰਦੀ ਹੈ, ਪਰ ਉਹ ਉਹਨਾਂ ਨੂੰ ਡਰ ਤੋਂ ਬਚਾ ਨਹੀਂ ਸਕਦੀ। ਇਹ ਰਿਸ਼ਤਿਆਂ ਦੀ ਇੱਕ ਅਜਿਹੀ ਪਥਰੀਲੀ ਜ਼ਮੀਨ ਹੈ ਜਿੱਥੇ ਪਿਆਰ ਦਾ ਕੋਈ ਬੀਜ ਪੁੰਗਰ ਨਹੀਂ ਸਕਦਾ।
ਤਾਂ ਫਿਰ ਇਸ ਦਾ ਮਤਲਬ ਚੁੱਪ ਹੁਣ ਸਿਰਫ ਇੱਕ ਬਾਹਰੀ ਦਬਾਅ ਨਹੀਂ ਰਹੀ, ਇਹ ਲੋਕਾਂ ਦੇ ਅੰਦਰ ਵਸ ਗਈ ਹੈ।
ਹਾਂਜੀ।
ਪਰ ਕੋਈ ਵੀ ਦਬਾਅ ਹਮੇਸ਼ਾ ਲਈ ਨਹੀਂ ਰਹਿ ਸਕਦਾ। ਉਹ ਬਿੰਦੂ ਕਦੋਂ ਆਉਂਦਾ ਹੈ ਜਦੋਂ ਇਹ ਘੁੱਟਣ ਵਾਲੀ ਖਾਮੋਸ਼ੀ ਕੁਝ ਹੋਰ ਖਤਰਨਾਕ ਚੀਜ਼ ਵਿੱਚ ਬਦਲਣੀ ਸ਼ੁਰੂ ਹੋ ਜਾਂਦੀ ਹੈ, ਜਿਵੇਂ ਕਿ ਸੋਚ?
ਇਹੀ ਕਹਾਣੀ ਦਾ ਅਗਲਾ ਮੋੜ ਹੈ। ਦੇਖੋ, ਜਦੋਂ ਜ਼ੁਲਮ ਲੰਬੇ ਸਮੇਂ ਤੱਕ ਚੱਲਦਾ ਹੈ ਤਾਂ ਲੋਕ ਬਾਹਰੋਂ ਤਾਂ ਚੁੱਪ ਹੋ ਜਾਂਦੇ ਨੇ, ਪਰ ਉਹਨਾਂ ਦੇ ਅੰਦਰ ਇੱਕ ਤੂਫਾਨ ਚੱਲ ਰਿਹਾ ਹੁੰਦਾ ਹੈ। ਜੋ ਚੁੱਪ ਹੁਣ ਤੱਕ ਸਿਰਫ ਸਹਿਣ ਦਾ ਨਾਂ ਸੀ, ਉਹ ਹੁਣ ਹੌਲੀ-ਹੌਲੀ ਸੋਚ ਵਿੱਚ ਬਦਲਣ ਲੱਗਦੀ ਹੈ।
ਅੱਛਾ।
ਲੋਕ ਆਪਣੇ ਆਪ ਤੋਂ ਸਵਾਲ ਕਰਨ ਲੱਗਦੇ ਨੇ, ਕੀ ਜ਼ਿੰਦਗੀ ਇਹੀ ਹੈ? ਕਿ ਸਾਡਾ ਕੋਈ ਵਜੂਦ ਨਹੀਂ?
ਤੇ ਇਹ ਸੋਚ ਖੁਦ ਇੱਕ ਡਰ ਬਣ ਜਾਂਦੀ ਹੋਵੇਗੀ, ਕਿਉਂਕਿ ਜਿਸ ਮਾਹੌਲ ਵਿੱਚ ਸਵਾਲ ਪੁੱਛਣਾ ਮਨਾ ਹੋਵੇ, ਉੱਥੇ ਆਪਣੇ ਮਨ ਵਿੱਚ ਆਏ ਖਿਆਲਾਂ ਤੋਂ ਵੀ ਡਰ ਲੱਗਦਾ ਹੈ।
ਬਿਲਕੁਲ। ਬਿਲਕੁਲ। ਲੇਖਕ ਇੱਥੇ ਇਹੀ ਦਿਖਾਉਂਦਾ ਹੈ ਕਿ ਮਾਨਸਿਕ ਜ਼ੁਲਮ ਸਰੀਰਕ ਜ਼ੁਲਮ ਨਾਲੋਂ ਕਿਤੇ ਵੱਧ ਖਤਰਨਾਕ ਹੁੰਦਾ ਹੈ।
ਕਿਵੇਂ?
ਇਹ ਇਨਸਾਨ ਨੂੰ ਆਪਣੇ ਆਪ ਤੋਂ ਹੀ ਵੱਖਰਾ ਕਰ ਦਿੰਦਾ ਹੈ। ਕੋਠੇ ਦੇ ਪਾਤਰ, ਖਾਸ ਕਰਕੇ ਔਰਤਾਂ, ਇਹ ਮਹਿਸੂਸ ਕਰਨ ਲੱਗਦੀਆਂ ਨੇ ਕਿ ਉਹਨਾਂ ਦੀ ਜ਼ਿੰਦਗੀ ਸਿਰਫ ਦੂਜਿਆਂ ਲਈ ਹੈ।
ਹੂੰ, ਉਹਨਾਂ ਦਾ ਆਪਣਾ ਕੋਈ ਸੁਪਨਾ, ਕੋਈ ਇੱਛਾ ਨਹੀਂ ਹੋ ਸਕਦੀ।
ਹਾਂ, ਪਰ ਹੁਣ ਇਸ ਅਹਿਸਾਸ ਦੇ ਨਾਲ ਇੱਕ ਬੇਚੈਨੀ ਵੀ ਜੁੜ ਜਾਂਦੀ ਹੈ।
ਤਾਂ ਬਗਾਵਤ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ?
ਕੀ ਕੋਈ ਉੱਚੀ ਆਵਾਜ਼ ਵਿੱਚ ਬੋਲਦਾ ਹੈ?
ਨਹੀਂ ਨਹੀਂ, ਬਗਾਵਤ ਵੀ ਓਨੀ ਹੀ ਖਾਮੋਸ਼ੀ ਨਾਲ ਸ਼ੁਰੂ ਹੁੰਦੀ ਹੈ ਜਿੰਨੀ ਖਾਮੋਸ਼ੀ ਨਾਲ ਜ਼ੁਲਮ ਹੋਇਆ ਸੀ।
ਅੱਛਾ।
ਇਹ ਆਵਾਜ਼ ਨਹੀਂ, ਅੱਖਾਂ ਵਿੱਚ ਦਿਖਾਈ ਦਿੰਦੀ ਹੈ। ਕੁਝ ਨਜ਼ਰਾਂ ਹੁਣ ਝੁਕਣ ਤੋਂ ਇਨਕਾਰ ਕਰ ਦਿੰਦੀਆਂ ਨੇ। ਕੋਈ ਪਾਤਰ ਖੜਕ ਸਿੰਘ ਦੀ ਗੱਲ ਸੁਣ ਕੇ ਹਾਂ ਵਿੱਚ ਸਿਰ ਹਿਲਾਉਣ ਤੋਂ ਪਹਿਲਾਂ ਇੱਕ ਪਲ ਲਈ ਰੁਕ ਜਾਂਦਾ ਹੈ।
ਤੇ ਇਹ ਛੋਟੀ ਜਿਹੀ ਹਿਚਕਚਾਹਟ?
ਇਹੀ ਹਿਚਕਿਚਾਹਟ, ਇਹ ਇੱਕ ਪਲ ਦਾ ਠਹਿਰਾਓ ਆਉਣ ਵਾਲੇ ਵੱਡੇ ਟਕਰਾਓ ਦੀ ਨੀਂਹ ਬਣਦਾ ਹੈ।
ਇਸ ਦਾ ਮਤਲਬ ਇਹ ਹੈ ਕਿ ਖੜਕ ਸਿੰਘ ਦਾ ਕੰਟਰੋਲ, ਜੋ ਪਹਿਲਾਂ ਸੰਪੂਰਨ ਲੱਗਦਾ ਸੀ, ਹੁਣ ਕਮਜ਼ੋਰ ਪੈ ਰਿਹਾ ਹੈ?
ਹਾਂ, ਹੁਣ ਕਮਜ਼ੋਰ ਹੋ ਰਿਹਾ ਹੈ।
ਉਸ ਨੂੰ ਇਸ ਦਾ ਅਹਿਸਾਸ ਕਦੋਂ ਹੁੰਦਾ ਹੈ ਔਰ ਜਦੋਂ ਹੁੰਦਾ ਤਾਂ ਉਸ ਦਾ ਕੀ ਪ੍ਰਤੀਕਰਮ ਹੁੰਦਾ ਹੈ?
ਜਦੋਂ ਕਿਸੇ ਤਾਨਾਸ਼ਾਹ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਉਸ ਦੀ ਪਕੜ ਢਿੱਲੀ ਪੈ ਰਹੀ ਹੈ, ਤਾਂ ਉਹ ਹੋਰ ਵੀ ਜ਼ਿਆਦਾ ਕਠੋਰ ਹੋ ਜਾਂਦਾ ਹੈ। ਇਹੀ ਖੜਕ ਸਿੰਘ ਦੀ ਸਭ ਤੋਂ ਵੱਡੀ ਤਰਾਸਦੀ ਹੈ।
ਅੱਛਾ।
ਜਿਵੇਂ ਹੀ ਉਸ ਨੂੰ ਲੱਗਦਾ ਹੈ ਕਿ ਖਾਮੋਸ਼ੀ ਉਸ ਦੀ ਮੁੱਠੀ ਵਿੱਚੋਂ ਨਿਕਲ ਰਹੀ ਹੈ, ਉਹ ਨਿਯਮਾਂ ਨੂੰ ਹੋਰ ਸਖਤ ਕਰ ਦਿੰਦਾ ਹੈ। ਉਹ ਘਰ ਨੂੰ ਬਚਾਉਣ ਦੇ ਨਾਂ ਤੇ ਘਰ ਦੇ ਲੋਕਾਂ ਨੂੰ ਹੀ ਹੋਰ ਦਬਾਉਣ ਲੱਗ ਪੈਂਦਾ ਹੈ।
ਸਹੀ ਗੱਲ ਹੈ।
ਲੇਖਕ ਦੱਸਦਾ ਹੈ ਕਿ ਜਦੋਂ ਤਾਕਤ ਨੂੰ ਚੁਣੌਤੀ ਮਿਲਦੀ ਹੈ, ਤਾਂ ਉਹ ਸਭ ਤੋਂ ਪਹਿਲਾਂ ਸੰਵੇਦਨਾ ਤੇ ਤਰਕ ਨੂੰ ਕੁਚਲਦੀ ਹੈ।
ਤੇ ਇੱਥੇ ਔਰਤਾਂ ਦਾ ਕਿਰਦਾਰ ਕਿਵੇਂ ਬਦਲਦਾ ਹੈ? ਕੀ ਉਹਨਾਂ ਵਿੱਚ ਕੋਈ ਹਿੰਮਤ ਆਉਂਦੀ ਹੈ?
ਹਾਂ, ਉਹਨਾਂ ਦੀ ਚੁੱਪ ਦਾ ਮਤਲਬ ਬਦਲ ਜਾਂਦਾ ਹੈ। ਪਹਿਲਾਂ ਉਹਨਾਂ ਦੀ ਚੁੱਪ ਵਿੱਚ ਸਹਿਮਤੀ ਜਾਂ ਮਜਬੂਰੀ ਹੁੰਦੀ ਸੀ।
ਹੂੰ।
ਹੁਣ ਉਸੇ ਚੁੱਪ ਵਿੱਚ ਵਿਰੋਧ ਹੁੰਦਾ ਹੈ।
ਮਤਲਬ?
ਉਹ ਅਜੇ ਵੀ ਖੁੱਲ੍ਹ ਕੇ ਬੋਲ ਨਹੀਂ ਸਕਦੀਆਂ, ਪਰ ਉਹਨਾਂ ਦੀ ਖਾਮੋਸ਼ੀ ਹੁਣ ਇੱਕ ਹਥਿਆਰ ਬਣ ਜਾਂਦੀ ਹੈ। ਇੱਕ ਮਾਂ ਆਪਣੇ ਬੱਚਿਆਂ ਦੀਆਂ ਅੱਖਾਂ ਵਿੱਚ ਡਰ ਦੀ ਥਾਂ ਸਵਾਲ ਦੇਖਦੀ ਹੈ ਤੇ ਇਹ ਉਸ ਨੂੰ ਅੰਦਰੋਂ ਹਿਲਾ ਦਿੰਦਾ ਹੈ।
ਉਸ ਨੂੰ ਅਹਿਸਾਸ ਹੁੰਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਇਹ ਡਰ ਵਾਲੀ ਵਿਰਾਸਤ ਨਹੀਂ ਦੇਣਾ ਚਾਹੁੰਦੀ।
ਬਿਲਕੁਲ।
ਤਾਂ ਜਿਹੜੀਆਂ ਦੀਵਾਰਾਂ ਪਹਿਲਾਂ ਸੁਰੱਖਿਆ ਦਾ ਪ੍ਰਤੀਕ ਸਨ, ਹੁਣ ਉਹਨਾਂ ਵਿੱਚ ਦਰਾੜਾਂ ਪੈਣ ਲੱਗਦੀਆਂ ਨੇ ਤੇ ਇਹ ਦਰਾੜਾਂ ਸਿਰਫ ਇੱਟਾਂ ਵਿੱਚ ਨਹੀਂ, ਰਿਸ਼ਤਿਆਂ ਵਿੱਚ ਵੀ ਦਿਖਾਈ ਦਿੰਦੀਆਂ ਨੇ।
ਹਾਂ, ਹੁਣ ਇਹ ਦਰਾੜਾਂ ਸਾਫ਼ ਨਜ਼ਰ ਆਉਂਦੀਆਂ ਹਨ। ਪਤੀ ਪਤਨੀ ਵਿਚਕਾਰ ਇੱਕ ਅਜਿਹੀ ਖਾਈ ਬਣ ਜਾਂਦੀ ਹੈ ਜੋ ਹੁਣ ਚੁੱਪ ਨਾਲ ਭਰੀ ਨਹੀਂ ਜਾ ਸਕਦੀ। ਪੀੜ੍ਹੀਆਂ ਦਾ ਟਕਰਾਅ ਸਾਹਮਣੇ ਆਉਂਦਾ ਹੈ। ਨੌਜਵਾਨ ਪੀੜ੍ਹੀ ਹੁਣ ਪੁਰਾਣੇ ਨਿਯਮਾਂ ਨੂੰ ਅੱਖਾਂ ਬੰਦ ਕਰਕੇ ਮੰਨਣ ਲਈ ਤਿਆਰ ਨਹੀਂ ਹੈ।
ਮਾਹੌਲ ਵਿੱਚ ਇੱਕ ਅਜਿਹਾ ਤਣਾਅ ਹੈ ਜਿਸ ਨੂੰ ਹਰ ਕੋਈ ਮਹਿਸੂਸ ਕਰ ਸਕਦਾ ਹੈ।
ਹਾਂ, ਤੇ ਇਹ ਸਪਸ਼ਟ ਹੋ ਜਾਂਦਾ ਹੈ ਕਿ ਹੁਣ ਕੁਝ ਨਾ ਕੁਝ ਟੁੱਟ ਕੇ ਰਹੇਗਾ, ਕਿਉਂਕਿ ਜਦੋਂ ਤਾਕਤ ਖੁਦ ਡਰਨ ਲੱਗ ਪਵੇ ਤਾਂ ਸਮਝ ਲਓ ਕਿ ਉਸ ਦੀ ਹਾਰ ਦੀ ਸ਼ੁਰੂਆਤ ਹੋ ਚੁੱਕੀ ਹੈ।
ਤੇ ਫਿਰ ਆਉਂਦਾ ਹੈ ਕਲਾਈਮੈਕਸ, ਉਹ ਪਲ ਜਿੱਥੇ ਸਾਲਾਂ ਤੋਂ ਇਕੱਠਾ ਹੋਇਆ ਦਬਾਅ ਆਖਰਕਾਰ ਫਟਦਾ ਹੈ। ਕੀ ਇਹ ਕਿਸੇ ਹਿੰਸਕ ਧਮਾਕੇ ਵਾਂਗ ਹੁੰਦਾ ਹੈ?
ਨਹੀਂ, ਇਹ ਬਹੁਤ ਦਿਲਚਸਪ ਹੈ। ਲੇਖਕ ਇਸ ਨੂੰ ਕਿਸੇ ਵੱਡੇ ਧਮਾਕੇ ਜਾਂ ਲੜਾਈ ਨਾਲ ਨਹੀਂ ਦਿਖਾਉਂਦਾ। ਇਹ ਪਤਨ ਵੀ ਓਨਾ ਹੀ ਅ, ਮਨੋਵਿਗਿਆਨਿਕ ਹੈ ਜਿੰਨਾ ਕਿ ਪੂਰਾ ਨਾਵਲ।
ਅੱਛਾ।
ਖੜਕ ਸਿੰਘ ਬਾਹਰੋਂ ਨਹੀਂ, ਅੰਦਰੋਂ ਟੁੱਟਦਾ ਹੈ।
ਹੂੰ।
ਉਸ ਨੂੰ ਅਹਿਸਾਸ ਹੁੰਦਾ ਹੈ ਕਿ ਜਿਨ੍ਹਾਂ ਲੋਕਾਂ ਨੂੰ ਉਹ ਆਪਣੀ ਜਾਇਦਾਦ ਸਮਝਦਾ ਸੀ, ਉਹ ਹੁਣ ਉਸ ਦੇ ਕਾਬੂ ਤੋਂ ਬਾਹਰ ਹਨ।
ਹੂੰ। ਉਸ ਦਾ ਸਭ ਤੋਂ ਵੱਡਾ ਹਥਿਆਰ, ਡਰ, ਹਾਂ, ਹੁਣ ਬੇਅਸਰ ਹੋ ਚੁੱਕਾ ਹੈ।
ਤਾਂ ਜਦੋਂ ਉਹ ਗੁੱਸਾ ਕਰਦਾ ਹੈ, ਜਦੋਂ ਉਹ ਗੁੱਸਾ ਕਰਦਾ ਹੈ ਤਾਂ ਲੋਕ ਡਰਨ ਦੀ ਬਜਾਏ ਸ਼ਾਂਤ ਰਹਿੰਦੇ ਨੇ ਤੇ ਇਹ ਸ਼ਾਂਤੀ ਉਸ ਦੇ ਗੁੱਸੇ ਨਾਲੋਂ ਵੱਧ ਤਾਕਤਵਰ ਸਾਬਿਤ ਹੁੰਦੀ ਹੈ।
ਤੇ ਕੀ ਹੁੰਦਾ ਹੈ? ਤਾਂ ਕੀ ਔਰਤਾਂ ਬਗਾਵਤ ਦੇ ਨਾਅਰੇ ਲਗਾਉਂਦੀਆਂ ਨੇ ਜਾਂ ਘਰ ਛੱਡ ਦਿੰਦੀਆਂ ਨੇ? ਅੰਤ ਵਿੱਚ ਜਿੱਤ ਕਿਵੇਂ ਹੁੰਦੀ ਹੈ?
ਜਿੱਤ ਕਿਸੇ ਜੰਗ ਨੂੰ ਜਿੱਤਣ ਵਾਂਗ ਨਹੀਂ ਹੈ।
ਹੂੰ।
ਇਹ ਇੱਕ ਅਹਿਸਾਸ ਹੈ।
ਅਹਿਸਾਸ।
ਹਾਂ, ਉਹ ਸਮਝ ਜਾਂਦੀਆਂ ਨੇ ਕਿ ਚੁੱਪ ਰਹਿਣਾ ਉਹਨਾਂ ਦੀ ਕਿਸਮਤ ਨਹੀਂ ਹੈ, ਸਗੋਂ ਇੱਕ ਚੋਣ ਸੀ ਜੋ ਉਹਨਾਂ ਤੇ ਥੋਪੀ ਗਈ ਸੀ।
ਤੇ ਇਹ ਸਮਝ ਹੀ ਉਹਨਾਂ ਦੀ ਸਭ ਤੋਂ ਵੱਡੀ ਆਜ਼ਾਦੀ ਹੈ।
ਬਿਲਕੁਲ, ਉਹ ਘਰ ਨਹੀਂ ਛੱਡਦੀਆਂ, ਪਰ ਉਹ ਉਸ ਘਰ ਦੇ ਅੰਦਰ ਆਪਣੀ ਮਾਨਸਿਕ ਆਜ਼ਾਦੀ ਹਾਸਿਲ ਕਰ ਲੈਂਦੀਆਂ ਨੇ।
ਹੂੰ
ਰਿਸ਼ਤੇ ਹੁਕਮਾਂ ਨਾਲ ਨਹੀਂ, ਸਗੋਂ ਇੱਕ ਨਵੀਂ ਸਮਝ ਤੇ ਸਾਂਝ ਨਾਲ ਮੁੜ ਪਰਿਭਾਸ਼ਿਤ ਹੋਣੇ ਸ਼ੁਰੂ ਹੋ ਜਾਂਦੇ ਨੇ।
ਇਹ ਤਾਂ ਬਹੁਤ ਗਹਿਰੀ ਗੱਲ ਹੈ। ਮਤਲਬ ਕੋਠਾ ਢਹਿੰਦਾ ਨਹੀਂ, ਸਗੋਂ ਉਸ ਦੀ ਅਹਿਮੀਅਤ ਖਤਮ ਹੋ ਜਾਂਦੀ ਹੈ। ਬਿਲਕੁਲ ਸਹੀ। ਨਾਵਲ ਦਾ ਅੰਤ ਇੱਕ ਨਵੇਂ ਕਿਸਮ ਦੀ ਖਾਮੋਸ਼ੀ ਨਾਲ ਹੁੰਦਾ ਹੈ।
ਹੂੰ
ਪਰ ਇਹ ਖਾਮੋਸ਼ੀ ਡਰ ਦੀ ਨਹੀਂ, ਸਗੋਂ ਸਮਝ ਤੇ ਸ਼ਕਤੀ ਦੀ ਹੈ।
ਹੂੰ
ਕੋਠੇ ਦੀਆਂ ਦੀਵਾਰਾਂ ਉੱਥੇ ਹੀ ਖੜੀਆਂ ਨੇ, ਪਰ ਹੁਣ ਉਹ ਕਿਸੇ ਨੂੰ ਕੈਦ ਨਹੀਂ ਕਰ ਸਕਦੀਆਂ, ਕਿਉਂਕਿ ਅੰਦਰ ਰਹਿਣ ਵਾਲੇ ਮਨੁੱਖ ਆਪਣੇ ਮਨਾਂ ਵਿੱਚ ਆਜ਼ਾਦ ਹੋ ਚੁੱਕੇ ਨੇ।
ਤਾਂ ਅਸਲ ਤਾਕਤ ਇੱਟਾਂ ਵਿੱਚ ਨਹੀਂ, ਇਨਸਾਨ ਦੀ ਸੋਚ ਵਿੱਚ ਹੁੰਦੀ ਹੈ।
ਹਾਂ, ਜਦੋਂ ਸੋਚ ਆਜ਼ਾਦ ਹੋ ਜਾਵੇ ਤਾਂ ਵੱਡੇ ਵੱਡੇ ਕਿਲੇ ਵੀ ਆਪਣਾ ਮਤਲਬ ਗੁਆ ਬੈਠਦੇ ਹਨ।
ਇਸ ਪੂਰੀ ਚਰਚਾ ਤੋਂ ਇੱਕ ਗੱਲ ਸਾਫ਼ ਹੁੰਦੀ ਹੈ ਕਿ kothe kharak singh ਸਿਰਫ ਇੱਕ ਪਰਿਵਾਰ ਦੀ ਕਹਾਣੀ ਨਹੀਂ ਹੈ।
ਨਹੀਂ, ਬਿਲਕੁਲ ਨਹੀਂ।
ਇਹ ਉਸ ਹਰ ਸਮਾਜ ਦੀ ਕਹਾਣੀ ਹੈ ਜਿੱਥੇ ਪਰੰਪਰਾ, ਇੱਜ਼ਤ ਤੇ ਤਾਕਤ ਦੇ ਨਾਂ ਤੇ ਇਨਸਾਨੀ ਭਾਵਨਾਵਾਂ ਤੇ ਆਜ਼ਾਦੀ ਨੂੰ ਕੁਚਲਿਆ ਜਾਂਦਾ ਹੈ।
ਹਾਂ, ਇਹ ਨਾਵਲ ਸਮੇਂ ਤੇ ਸਥਾਨ ਤੋਂ ਪਰੇ ਹੈ। ਖੜਕ ਸਿੰਘ ਸਿਰਫ ਇੱਕ ਪਾਤਰ ਨਹੀਂ, ਉਹ ਇੱਕ ਮਾਨਸਿਕਤਾ ਦਾ ਪ੍ਰਤੀਕ ਹੈ।
ਇੱਕ ਤਾਨਾਸ਼ਾਹੀ ਸੋਚ ਦਾ।
ਹਾਂ, ਇੱਕ ਤਾਨਾਸ਼ਾਹੀ ਸੋਚ ਜੋ ਕੰਟਰੋਲ ਤੇ ਡਰ ਰਾਹੀਂ ਆਪਣਾ ਦਬਦਬਾ ਕਾਇਮ ਰੱਖਣਾ ਚਾਹੁੰਦੀ ਹੈ। ਤੇ ਇਹ ਸੋਚ ਪਰਿਵਾਰਾਂ, ਦਫ਼ਤਰਾਂ ਤੇ ਸਮਾਜਾਂ ਵਿੱਚ ਅੱਜ ਵੀ ਕਿਸੇ ਨਾ ਕਿਸੇ ਰੂਪ ਵਿੱਚ ਮੌਜੂਦ ਹੈ। ਇਸ ਨਾਲ ਅਸੀਂ ਆਪਣੀ ਅੱਜ ਦੀ ਚਰਚਾ ਦੇ ਅੰਤ ਵੱਲ ਵਧਦੇ ਹਾਂ। ਮੇਰੇ ਖਿਆਲ ਵਿੱਚ ਇਹ ਨਾਵਲ ਸਾਨੂੰ ਇੱਕ ਸਵਾਲ ਦੇ ਨਾਲ ਛੱਡ ਜਾਂਦਾ ਹੈ।
ਹੂੰ ਕਿਹੜਾ ਸਵਾਲ?
ਜੇ ਕੋਠਾ ਸਿਰਫ ਇੱਟਾਂ ਦੀ ਇਮਾਰਤ ਨਹੀਂ, ਸਗੋਂ ਇੱਕ ਸੋਚ ਹੈ, ਤਾਂ ਕੀ ਅੱਜ ਦੇ ਸਮਾਜ ਵਿੱਚ ਵੀ ਸਾਡੇ ਆਲੇ-ਦੁਆਲੇ ਜਾਂ ਸਾਡੇ ਆਪਣੇ ਮਨਾਂ ਵਿੱਚ ਅਜਿਹੇ ਅਣਦੇਖੇ ਕੋਠੇ ਮੌਜੂਦ ਹਨ? ਉਹ ਕਿਹੜੇ ਅਦਿੱਖ ਕੋਠੇ ਹਨ ਜੋ ਅਸੀਂ ਡਰ, ਸਮਾਜਿਕ ਦਬਾਅ ਜਾਂ ਆਪਣੀਆਂ ਹੀ ਬਣਾਈਆਂ ਹੱਦਾਂ ਨਾਲ ਉਸਾਰੇ ਹੋਏ ਹਨ? ਤੇ ਸਾਨੂੰ ਉਹਨਾਂ ਨੂੰ ਬੇਅਰਥ ਕਰਨ ਲਈ ਕੀ ਕਰਨਾ ਪਵੇਗਾ?
ਇਹ ਸੀ ਅੱਜ ਦੀ ਵੀਡੀਓ। ਇਸ ਵੀਡੀਓ ਵਿੱਚ ਤੁਹਾਨੂੰ ਸਭ ਤੋਂ ਵਧੀਆ ਪੁਆਇੰਟ ਕਿਹੜਾ ਲੱਗਿਆ? ਕਮੈਂਟ ਵਿੱਚ ਜ਼ਰੂਰ ਦੱਸੋ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਲਾਈਕ ਅਤੇ ਸ਼ੇਅਰ ਕਰੋ ਅਤੇ ਸਾਡਾ ਹੌਸਲਾ ਵਧਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜਲਦੀ ਇੱਕ ਨਵੀਂ ਕਿਤਾਬ ਦੇ ਨਾਲ। ਧੰਨਵਾਦ।